ਸ਼ੋਅ ਦੇ ਦੌਰਾਨ ਬਹੁਤ ਸਾਰੀਆਂ ਹਸਤੀਆਂ ਜਿਹੜੀਆਂ ਆਈਆਂ ਨੇ ਔਰ ਹੁਣ ਸਾਡੇ ਨਾਲ ਮੌਜੂਦ ਨੇ ਹਰਮੀਕ ਟਾਈਗਰ ਜੀ ਔਰ ਮਨੀ ਬੋਪਾਰਾਏ ਜੀ, ਔਰ ਉਹ ਵੀ ਇਸ ਸ਼ੋਅ ਦੇ ਵਿੱਚ ਜਿਹੜੇ ਹੈਗੇ ਨੇ ਇੱਕ ਪ੍ਰਾਹੁਣਾਚਾਰੀ ਕਰ ਰਹੇ ਨੇ। ਆਓ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ ਇਸ ਸ਼ੋਅ ਦੇ ਬਾਰੇ 'ਚ। ਸਤਿ ਸ਼੍ਰੀ ਅਕਾਲ ਮਨੀ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਬਸ ਵਧੀਆ ਜੀ, ਵਧੀਆ। ਮਨੀ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਜਿਹੜਾ ਖਾਸ ਕਰਕੇ ਇੱਕ ਮੀਡੀਆ ਵੱਲੋਂ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ?
ਸਿਨੇ ਮੀਡੀਆ ਪੰਜਾਬੀ ਅਵਾਰਡਸ ਹੋ ਰਹੇ ਨੇਗੇ। ਮੈਨੂੰ ਸਭ ਤੋਂ ਪਹਿਲਾਂ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਇਹ ਜਿਹੜਾ ਇਹਨਾਂ ਨੇ ਅਵਾਰਡ ਸ਼ੋਅ ਰੱਖਿਆ, ਸਪੈਸ਼ਲੀ ਉਹ ਲੋਕਾਂ ਲਈ ਰੱਖਿਆ ਜਿਨ੍ਹਾਂ ਵੱਲ ਆਪਣਾ ਧਿਆਨ ਨਹੀਂ ਜਾਂਦਾ। ਮੀਡੀਆ, ਜਿਹਦੇ ਬਿਨਾਂ ਅਸੀਂ ਕੁਝ ਵੀ ਨਹੀਂ ਹੈਗੇ, ਆਰਟਿਸਟ ਕੁਝ ਵੀ ਨਹੀਂ ਹੈਗਾ, ਸਾਡੀ ਇੱਕ ਇੱਕ ਪਲ ਦੀ ਖਬਰ ਪਹੁੰਚਾਉਣ ਵਾਲਾ ਮੀਡੀਆ, ਤੇ ਅੱਜ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਜੋ ਕਿ ਮੈਨੂੰ ਬਹੁਤ ਅੱਛਾ ਲੱਗਿਆ। First of all, then technicians ਜਿਹੜੇ ਕਿ ਸਾਡੇ ਨਾਲ ਕੰਮ ਕਰਦੇ ਨੇ, ਸਾਡੀ ਟੀਮ ਦਾ ਪਾਰਟ ਹੁੰਦੇ ਨੇ, ਬਟ ਉਹ ਵੀ ਪਿੱਛੇ ਰਹਿ ਜਾਂਦੇ ਨੇ। ਅੱਜ ਉਹਨਾਂ ਨੂੰ ਆਪਣੇ ਹੱਥੋਂ ਅਵਾਰਡ ਦੇ ਕੇ ਇੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਇਹ ਜੋ ਅਵਾਰਡ ਸ਼ੋਅ ਰੱਖਿਆ ਗਿਆ ਹੈ, ਮੈਨੂੰ ਲੱਗਦਾ it's a best thing ਔਰ ਇਹ ਅੱਗੇ ਵੀ ਹੋਣੇ ਚਾਹੀਦੇ ਨੇਗੇ।
ਬਹੁਤ ਸਾਰੇ ਲੋਕਾਂ ਨੂੰ ਤੁਸੀਂ ਆਨਰ ਐਜ਼ ਏ ਆਰਟਿਸਟ ਕੀਤਾ ਹੋਏਗਾ, ਲੇਕਿਨ ਅੱਜ ਇੱਕ ਉਸ ਸ਼ਖਸ ਨੂੰ ਤੁਸੀਂ ਇੱਥੇ ਆਨਰ ਕੀਤਾ ਹੈ ਕਿ ਜਿਹੜੇ ਸੈੱਟ ਦੇ ਉੱਤੇ ਸਭ ਦੇ ਖਾਸ ਕਰਕੇ ਜਿਹੜੀ ਹੈਗੀ ਹੈ ਲੰਗਰ ਦੀ ਸੇਵਾ ਕਰਦੇ ਨੇ।
ਬਿਲਕੁਲ ਜੀ, ਬਿਲਕੁਲ। ਅੱਜ ਤਾਂ ਉਹਨਾਂ ਨਾਲ ਮੈਂ ਕੰਮ ਵੀ ਕੀਤਾ ਹੋਇਆ ਤੇ ਉਹਨਾਂ ਨੂੰ ਮੈਂ ਅੱਜ ਅਵਾਰਡ ਦਿੱਤਾ ਸਪੋਰਟ ਬੋਏ ਨੂੰ, ਤੇ ਅੱਜ ਬਹੁਤ ਅੱਛਾ ਲੱਗਿਆ ਕਿਉਂਕਿ ਉਹਨਾਂ ਨੇ ਬਹੁਤ ਸੇਵਾ ਕੀਤੀ ਹੈ ਸਾਡੀ। ਅਸੀਂ ਕਦੋਂ ਜਦੋਂ ਸ਼ੂਟਿੰਗ ਕਰਦੇ ਹੁੰਦੇ ਆ, ਸਾਨੂੰ ਪਾਣੀ ਚਾਹੀਦਾ ਹੈ, ਸਾਨੂੰ ਕੁਰਸੀ ਚਾਹੀਦੀ ਹੈ, ਸਾਨੂੰ ਅੰਬਰੇਲਾ ਚਾਹੀਦਾ, ਤਾਂ ਉਹ ਹਮੇਸ਼ਾ ਉੱਥੇ ਹੁੰਦੇ ਨੇ ਤੇ ਅੱਜ ਮੈਨੂੰ ਉਹਨਾਂ ਨੂੰ ਆਪਣੇ ਹੱਥੋਂ ਅਵਾਰਡ ਦੇ ਕੇ ਬਹੁਤ ਅੱਛਾ ਲੱਗਿਆ।
ਖਾਸ ਕਰਕੇ ਜਿਹੜਾ ਪਹਿਲਾ ਪ੍ਰੋਗਰਾਮ ਜਿਹੜਾ ਸਿਮਪਾ ਵੱਲੋਂ ਹੋ ਰਿਹਾ 2025 ਦੇ ਵਿੱਚ, ਔਰ ਆਮ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਸੰਸਥਾਵਾਂ ਖਾਸ ਕਰਕੇ ਜਿਹੜੀਆਂ ਫਿਲਮ ਇੰਡਸਟਰੀ ਦੇ ਨਾਲ ਜੁੜੀਆਂ ਨੇ, ਉਹੀ ਕਰਦੀਆਂ ਨੇ, ਕਿਉਂਕਿ ਸਾਡੀ ਡਿਊਟੀ ਤੇ ਹੁੰਦੀ ਹੈ ਤੁਹਾਡੀਆਂ ਫੋਟੋਆਂ ਖਿੱਚਣਾ ਜਾਂ ਲਿਖਣਾ, ਲੇਕਿਨ ਅੱਜ ਉਹੀ ਤੁਹਾਨੂੰ ਆਨਰ ਕਰ ਰਹੇ ਨੇ।
ਬਿਲਕੁਲ ਜੀ, ਉਹੀ ਮੈਂ ਪਹਿਲਾਂ ਵੀ ਜਿਵੇਂ ਕਿਹਾ ਕਿ ਮੀਡੀਆ ਦੇ ਬਿਨਾਂ ਅਸੀਂ ਕੁਝ ਵੀ ਨਹੀਂ ਹੈਗੇ। Not even ਐਨੀ ਕੋਈ ਵੀ ਫੀਲਡ ਹੈ, ਵਿਦਆਊਟ ਮੀਡੀਆ ਕੁਝ ਵੀ ਨਹੀਂ ਹੈਗਾ ਤੇ ਬਹੁਤ ਆਨਰ ਫੀਲ ਹੋ ਰਿਹਾ ਜੀ ਡੈਫੀਨੇਟਲੀ। ਤੇ ਜਿਵੇਂ ਹੁਣ ਪੰਜਾਬੀ ਸਟਾਰਸ ਵਾਲੇ ਸਾਡੇ ਨਾਲ ਨੇ ਤੇ ਹਮੇਸ਼ਾ ਸਾਨੂੰ ਅੱਗੇ ਰੱਖਦੇ ਨੇ, ਬਹੁਤ ਪਿਆਰ ਹੈ ਜੀ ਮੇਰਾ ਇਹਨਾਂ ਦੇ ਨਾਲ। ਤੇ ਯੈਸ, ਬਹੁਤ ਅੱਛੀ ਚੀਜ਼ ਹੈ ਕਿ ਆਪਾਂ ਮੀਡੀਆ ਨੂੰ ਅੱਗੇ ਰੱਖ ਕੇ ਚੱਲ ਰਹੇ ਹਾਂ।
ਹਾਂਜੀ ਟਾਈਗਰ ਜੀ, ਕੀ ਕਹਿਣਾ ਚਾਹੋਗੇ ਅੱਜ ਸ਼ੋਅ ਦੇ ਵਿੱਚ ਤੁਸੀਂ ਵੀ ਸ਼ਿਰਕਤ ਕੀਤੀ?
ਮੈਨੂੰ ਤਾਂ ਜੀ ਬਹੁਤ ਅੱਛਾ ਲੱਗਿਆ। ਦੇਖੋ, ਮੀਡੀਆ ਇੱਕ ਬਹੁਤ ਵੱਡਾ ਉਪਰਾਲਾ, ਜੇ ਆਪਾਂ ਕਹੀਏ ਸਿਨੇਮਾ ਵੀ ਇੱਕ ਮੀਡੀਆ ਦਾ ਹੀ ਹਿੱਸਾ, ਜੇ ਤੁਸੀਂ ਉਹਨੂੰ ਸਮਝੋ। ਦੇਖੋ, ਜੇ ਐਕਟਰਸ ਆਪਣੀਆਂ ਫਿਲਮਾਂ ਕਰਦੇ ਰਹਿੰਦੇ, ਤਾਂ ਆਪਣੇ ਘਰਾਂ ਤੱਕ ਬੈਠੇ ਰਹਿਣੇ ਸੀ, ਜਦ ਤੱਕ ਮੀਡੀਆ ਨੇ ਉਹਨਾਂ ਨੂੰ ਬਾਹਰ ਲੈ ਕੇ, ਯਾਰ ਕੌਣ ਆ, ਕਿੱਥੇ ਰਹਿੰਦਾ, ਕਿੱਥੇ ਦਾ, ਕਿਵੇਂ ਆ, ਤੇ ਉਹਦੀ ਪੂਰੀ ਜਾਣਕਾਰੀ ਸਿਰਫ ਮੀਡੀਆ ਹੀ ਦੇ ਸਕਦਾ, ਕਿਉਂਕਿ ਉਹ ਤੋਂ ਬਿਨਾਂ ਪਤਾ ਹੀ ਨਹੀਂ। ਸਟਾਰ ਨੇ ਕੰਮ ਕੀਤਾ, ਆਪਣੇ ਘਰੇ ਬੈਠ ਗਿਆ, ਉਹਦੀ ਵੈਲਿਊ ਸਿਰਫ ਉੱਥੇ ਤੱਕ ਖਤਮ ਆ। ਸੋ ਮੀਡੀਆ ਬਹੁਤ ਵੱਡਾ ਇੱਕ ਉਪਰਾਲਾ ਕਰਕੇ ਸਟਾਰਾਂ ਨੂੰ, ਜੋ ਸਟਾਰ ਸਹੀ ਬਣਾਉਂਦੇ ਆ ਤਾਂ ਮੀਡੀਆ ਹੀ ਬਣਾਉਂਦਾ। ਤੇ ਹੁਣ ਮੈਂ ਹਮੇਸ਼ਾ ਇੱਕ ਗੱਲ ਬੋਲਦਾ ਹੁੰਦਾ ਸੀ, ਜਿੱਦਾਂ ਲੇਖਕ, ਰਾਈਟਰ, ਮੀਡੀਆ, ਦੇਖੋ ਮੇਰੀ ਨਜ਼ਰਾਂ ਦੇ ਵਿੱਚ ਜੋ ਲਿਖ ਰਿਹਾ, ਆਪਣੀ ਕਲਮ ਚਲਾ ਰਿਹਾ, ਤਾਂ ਉਹਦਾ ਦਰਜਾ ਬਹੁਤ ਵੱਡਾ। ਸ਼ਾਇਰ ਦੀ ਸੋਚ ਬਿਨਾਂ, ਸ਼ਾਇਰ ਦੀ ਸੋਚ ਬਿਨਾਂ ਕਾਗਜ਼ ਕਲਮ ਨੇ ਕਿਸ ਕੰਮ ਦੇ, ਕਲਮ ਬਿਨਾਂ ਸ਼ਾਇਰ, ਸ਼ਾਇਰ ਬਿਨਾਂ ਕਲਮ, ਦੋਵੇਂ ਨਾ ਹੁੰਦੇ ਪੂਰੇ ਨੇ। ਬਿਨਾਂ ਸ਼ਬਦ ਤੋਂ ਬੰਦਾ ਜਿਉਣਾ ਸਿੱਖਦਾ ਨਾ, ਬਿਨਾਂ ਸ਼ਬਦ ਦੇ ਵੇਦ ਗ੍ਰੰਥ ਅਧੂਰੇ ਨੇ। ਲਿਖਿਆ ਤਾਂ ਪੜ੍ਹ ਲੈਂਦੀ ਸ਼ਬਦਾਂ ਨੂੰ ਦੁਨੀਆ, ਪਰ ਸਮਝਣ ਵਾਲੇ ਸ਼ਬਦ ਨੂੰ ਵੱਧਦੇ ਮੂਹਰੇ ਨੇ। ਬੇਜਾਨ ਕਲਮ ਨਾਲ ਜਾਨ ਜਿਹੀ ਜੋ ਪਾ ਦਿੰਦੇ, ਅਲਫਾਜ਼ ਸ਼ਾਇਰ ਦੇ ਕਾਗਜ਼ ਅਮਰ ਬਣਾ ਦਿੰਦੇ। ਅਲਫਾਜ਼।
ਟਾਈਗਰ ਜੀ, ਤੁਹਾਡੀ ਫਿਲਮ ਆਈ ਸੀ ਲੇਟੈਸਟ ਜਿਹੜੀ ਬਦਨਾਮ, ਔਰ ਕੀ ਉਸ ਤੋਂ ਬਾਅਦ ਫਿਰ ਮੁੱਛ ਦਾੜ੍ਹੀ ਰੱਖ ਲਈ?
ਹਾਂਜੀ ਭਾਜੀ, ਉਹ ਅਸਲ ਦੇ ਵਿੱਚ ਨਾ ਭਾਜੀ, ਜਦ ਮੈਂ ਜਿੱਥੋਂ ਵੀ ਨਿਕਲਦਾ, ਉਹ ਮੁੱਛ ਡਾਇਲੌਗ ਇੰਨਾ ਕੁ ਵਾਇਰਲ ਹੋਇਆ, ਉਹ ਮੈਨੂੰ ਛੋਟੇ ਛੋਟੇ ਬੱਚੇ ਛੇੜਨ ਲੱਗ ਗਏ। ਹੁਣ ਪੰਜਾਬ 'ਚ ਤੁਹਾਨੂੰ ਪਤਾ ਹੁਣ ਸਾਰੇ ਪਿਆਰ, ਉਹ ਪਿਆਰ ਹੀ ਆ ਮੇਰੇ ਲਈ। ਉਹ ਕਹਿੰਦੇ, ਡਾਰਲਿੰਗ ਮੂੰਹ ਤੇ ਮੁੱਛ ਨਾ ਹੋਵੇ, ਮੁੱਛ ਦੇ ਰੌਲੇ 'ਚ ਨਹੀਂ ਆਈ ਆ। ਉਹ 5-5 ਸਾਲ ਦੇ ਬੱਚੇ। ਮੈਂ ਕਿਹਾ ਭਰਾਵਾ, ਹਜੇ ਤਾਂ ਤੁਹਾਡੀ ਵੀ ਨਹੀਂ ਉੱਗੀ, ਹਨਾ। ਮੈਂ ਕਿਹਾ ਇੱਕ ਕੰਮ ਕਰਦਾ, ਮੈਂ ਰੱਖ ਹੀ ਲੈਂਦਾ, ਕਿਉਂਕਿ ਭਾਜੀ ਉਹ ਇੱਕ ਚੀਜ਼ ਬੜੀ ਅੱਛੀ ਹੋਈ ਆ, ਆਪਾਂ ਕਹਿ ਦਿੰਦੇ ਆ ਲਾਈਫ 'ਚ ਤੁਹਾਨੂੰ ਇੱਕ ਕਲਿੱਕ ਦੀ ਬੜੀ ਜ਼ਰੂਰਤ ਹੁੰਦੀ ਆ। ਜਿਹੜਾ ਮੈਂ ਹੁਣ ਇੱਥੇ ਵੀ ਇੱਕ ਚੀਜ਼ ਕਲੀਅਰ ਕਰਨ ਲੱਗਾ, ਮੇਰਾ ਸਟਰਗਲ ਪੀਰੀਅਡ ਬਹੁਤ ਲੰਬਾ ਰਿਹਾ, ਮੈਨੂੰ ਵੀ ਇੱਕ ਕਲਿੱਕ ਮੀਡੀਆ ਨੇ ਦਿੱਤਾ। ਉਹ ਸਿਰਫ 15 ਜਾਂ 16 ਸੈਕਿੰਡ ਦਾ ਇੱਕ ਡਾਇਲੌਗ ਸੀਗਾ ਬਦਨਾਮ ਦੇ ਅੰਦਰ, ਜਿਹੜਾ ਇੰਨਾ ਕੁ ਵਾਇਰਲ ਹੋਇਆ ਮੀਡੀਆ ਦੇ ਅੰਦਰ, ਜਿਹਨੇ ਮੇਰੀ ਸ਼ਾਇਦ ਲਾਈਫ ਚੇਂਜ ਕਰਤੀ। ਹੁਣ ਮੇਰੇ ਕੋਲ ਪਰਮਾਤਮਾ ਦੀ ਮਿਹਰ ਨਾਲ ਕੰਮ ਆ, ਸਭ ਕੁਝ ਆ, ਢੇਰ ਲੱਗ ਚੁੱਕਿਆ, ਕਿਉਂਕਿ ਬਹੁਤ ਵੱਡੀ ਚੀਜ਼ ਆ ਭਾਜੀ। ਉਹ ਮੁੱਛ ਡਾਇਲੌਗ ਮੈਨੂੰ ਬਹੁਤ ਕੁਝ ਦਿੱਤਾ, ਜਿਹਦੇ ਅੰਦਰ ਇੱਕ ਜੈ ਵੀਰਾ, ਜਿਹਦੀ ਸੋਚ ਇੰਨੀ ਕੁ ਅੱਛੀ ਆ, ਆਪਾਂ ਕਹਿੰਦੇ ਜੀ ਜੈ ਰੰਧਾਵੇ ਵੀਰੇ ਨੂੰ ਜਦੋਂ ਮੈਂ ਇਹ ਗੱਲਾਂ ਕਰ ਰਿਹਾ ਸੀ, ਕਹਿੰਦਾ ਭਾਜੀ ਤੁਹਾਨੂੰ ਐਜ਼ ਏ ਵਿਲਨ ਯਾਰ ਬੜੇ ਟਾਈਮ ਤੋਂ ਬੜੇ ਵੱਡੀ ਹਾਈਪ ਦੀ ਲੋੜ ਸੀ, ਤੁਸੀਂ ਆਉਣੇ ਚਾਹੀਦੇ ਸੀਗੇ। ਮੈਂ ਕਿਹਾ ਬ੍ਰਦਰ, ਕਈ ਵਾਰ ਟਾਈਮ ਬਹੁਤ ਲੱਗ ਜਾਂਦਾ, ਸਟਰਗਲ ਪੀਰੀਅਡ ਬਹੁਤ ਲੰਬਾ। ਉਹ ਕਹਿੰਦਾ ਮੈਨੂੰ ਬੋਲੇ, ਕਹਿੰਦਾ ਭਾਜੀ ਤੁਸੀਂ ਆ ਗਏ, ਕਹਿੰਦਾ ਲੋੜ ਆ ਇੰਡਸਟਰੀ ਨੂੰ ਤੁਹਾਡੇ ਵਰਗੇ ਵਿਲਨ। ਤੇ ਸੇਮ ਮੈਨੂੰ ਮਨੀਸ਼ ਭਾਜੀ ਬੋਲੇ, ਤੇ ਸੱਚੀ ਉਹਨਾਂ ਨੇ ਵਾਅਦਾ ਪੂਰਾ ਕੀਤਾ ਤੇ ਉਸ ਚੀਜ਼ ਨੂੰ ਅੱਗੇ ਲੈ ਕੇ ਆਇਆ, ਮੈਨੂੰ ਟ੍ਰੇਲਰ 'ਚ ਜਗ੍ਹਾ ਦਿੱਤੀ, ਕਿਉਂਕਿ ਬਾਲੀਵੁੱਡ ਦੇ ਐਡੇ ਐਡੇ ਆਰਟਿਸਟ ਖੜੇ ਹੋਣਾ, ਆਪਣੇ ਮੁਕੇਸ਼ ਜੀ, ਨਿਰਮਲ, ਉਹ ਤੋਂ ਬਾਅਦ ਨਿਰਮਲ ਰਿਸ਼ੀ ਜੀ ਖੜੇ ਨੇ ਤੁਹਾਡੇ ਸਾਹਮਣੇ, ਫਿਰ ਰਜਾ ਮੁਰਾਦ ਜੀ ਖੜੇ ਨੇ ਬਾਲੀਵੁੱਡ ਦੀ, ਉਹਦੇ ਵਿੱਚ ਇੱਕ ਜਗ੍ਹਾ ਬਣਾਉਣੀ, ਇੱਕ ਦੇਖੋ 16 ਸੈਕਿੰਡ ਦੇ ਡਾਇਲੌਗ ਦੇ ਕਲਿੱਕ ਨੇ ਇੱਕ ਮੈਨੂੰ ਬਹੁਤ ਵੱਡੀ ਜਗ੍ਹਾ ਦਿੱਤੀ। ਮੈਂ thanks ਕਰਦਾ ਸਭ ਤੋਂ ਪਹਿਲਾਂ ਤਾਂ ਮੀਡੀਆ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ।
ਮੇਰਾ ਲਾਸਟ ਸਵਾਲ ਹੈ ਜੀ ਕਿ ਖਾਸ ਕਰਕੇ ਸਿੰਪਾ ਦੀ ਪੂਰੀ ਟੀਮ ਹੈ, ਜਿਹਦੇ ਵਿੱਚ ਕੁਲਵੰਤ ਜੀ ਵੀ ਨੇ, ਸਾਰੇ ਨੇ, ਕਿਸ ਤਰ੍ਹਾਂ ਤੁਸੀਂ ਸਭ ਦਾ ਧੰਨਵਾਦ ਕਰੋਗੇ, ਕਿਉਂਕਿ ਇਸ ਪ੍ਰੋਗਰਾਮ ਨੂੰ ਉਲੀਕਣਾ ਕੋਈ ਸੌਖਾ ਨਹੀਂ ਹੈ?
ਇਹ ਭਾਜੀ ਬਹੁਤ ਔਖਾ ਉਪਰਾਲਾ ਆਪਾਂ ਕਹਿ ਦਿੰਦੇ ਹਾਂ। ਦੇਖੋ, ਮੈਨੂੰ ਪਤਾ ਹੁਣ ਮੀਡੀਆ ਨੇ ਇੰਨੇ ਆਰਟਿਸਟਾਂ ਨੂੰ ਇਕੱਠੇ ਕਰਨਾ, ਇੱਕ ਪਲੇਟਫਾਰਮ ਤੇ ਲੈ ਕੇ ਆਉਣਾ ਸਾਰਿਆਂ ਨੂੰ, ਉਹ ਬਿਜ਼ੀ ਸ਼ਡਿਊਲ ਹੁੰਦੇ ਨੇ, ਕਿਉਂਕਿ ਆਰਟਿਸਟ ਕਿਤੇ ਵੀ ਜਾਂਦਾ ਸਭ ਤੋਂ ਪਹਿਲਾਂ ਇੱਕ ਚੀਜ਼ ਬੋਲਦਾ, ਦੇਖੋ ਸੱਚਾਈ ਆ, ਬਣਾਉਂਦੀ ਸਾਨੂੰ ਮੀਡੀਆ ਹੀ ਆ, ਯਾਰ ਪੇ ਕਿੰਨਾ ਕਰ ਰਹੇ ਹੋ? ਇਹ ਸੱਚਾਈ ਆ ਬਹੁਤ ਵੱਡੀ। ਆਪਾਂ ਕਹਿੰਦੇ ਯਾਰ ਪੇ ਕਿੰਨਾ ਕਰ ਰਹੇ ਹੋ? ਹੁਣ ਦੇਖੋ ਉਹਨਾਂ ਨੇ ਵਿਚਾਰਿਆਂ ਨੇ ਕਿੰਨੇ ਐਫਰਟ ਕਰ ਕੇ, ਭਾਜੀ ਨੇ, ਕੁਲਵੰਤ ਭਾਜੀ ਨੇ, ਸਿੰਪਾ ਨੇ ਕਿੱਡਾ, ਤੇ ਤੁਸੀਂ ਭਾਜੀ ਸਾਰੇ ਚੈਨਲਸ ਨੇ ਆਪਣਾ ਪੂਰਾ ਐਫਰਟ ਲਾ ਕੇ ਆਪਣੇ ਕੰਮ ਛੱਡ ਕੇ ਇੰਨੇ ਆਰਟਿਸਟਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਤਾ, ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਇਹ ਤੁਹਾਡਾ ਪਿਆਰ ਆ ਭਾਜੀ, ਕਿਉਂਕਿ ਬਣਾਏ ਵੀ ਤਾਂ ਤੁਸੀਂ ਨੇ ਨਾ ਆਰਟਿਸਟ, ਤੇ ਅੱਜ ਆਰਟਿਸਟਾਂ ਦਾ ਇੱਕ ਫਰਜ਼ ਬਣਦਾ ਵੀ ਉੱਥੇ ਪਹੁੰਚੋ। ਤੇ ਕੁਲਵੰਤ ਭਾਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ।
ਤੇ ਜਦ ਜਦ ਵੀ ਬੁਲਾਉਣਗੇ, ਅਸੀਂ ਤਾਂ ਨੰਗੇ ਪੈਰੀ ਭੱਜੇ ਆਵਾਂਗੇ, ਮਤਲਬ ਸਾਡਾ ਮੇਡ ਹੈ ਨਾ ਉਹ ਪਿਆਰ ਆ।
ਟਾਈਗਰ ਜੀ, ਤੁਹਾਡੇ ਪਿਆਰ ਦਾ ਸਦਕਾ ਮੈਂ ਅੰਮ੍ਰਿਤਸਰ ਤੋਂ ਇੱਥੇ ਆਇਆ ਜੀ।
ਮੈਂ ਇੱਕ ਗੱਲ ਦੱਸਣਾ ਚਾਹੁੰਦੀ ਹਾਂ।
ਬਹੁਤ ਵੱਡੀ ਗੱਲ ਆ। ਹਾਂਜੀ ਹਾਂਜੀ ਹਾਂਜੀ, ਮੇਰੀ ਗੱਲ ਹੋਈ ਸੀ ਭਾਈ ਨਾਲ, ਕਿਉਂਕਿ ਮੇਰੇ ਲਈ ਤੁਸੀਂ ਵੱਡੇ ਬ੍ਰਦਰ ਨੇ ਜੀ ਮੇਰੇ, ਮੇਰਾ ਪਿਆਰ ਬਹੁਤ ਆ, ਕਿਉਂਕਿ ਦੇਖੋ ਮੈਨੂੰ ਹਮੇਸ਼ਾ ਪ੍ਰਮੋਟ ਕਰਦੇ ਰਹਿੰਦੇ ਨੇ ਭਾਜੀ। ਮੈਂ ਕੁਝ ਵੀ ਪੋਸਟ ਕਰਾਂ, ਕੁਝ ਵੀ ਕਰਾਂ, ਹਮੇਸ਼ਾ ਕਹਿੰਦੇ ਯਾਰ ਤੁਸੀਂ ਸਾਡੇ ਬੱਚੇ ਹੋ। ਮਤਲਬ ਇੰਨਾ ਪਿਆਰ ਜਿਸ ਇਨਸਾਨ ਨੂੰ ਮਿਲਦਾ ਹੋਵੇ ਤਾਂ ਕਿਉਂ ਨਾ ਕਿਤੇ ਵੀ ਜਾਵੇ। ਤੇ ਤੁਸੀਂ ਅੰਮ੍ਰਿਤਸਰ ਤੋਂ ਹੁਣ ਘਰ ਜਾਣਾ ਮੇਰੇ ਕੋਲ, ਰੋਟੀ ਵੀ ਮੇਰੇ ਨਾਲ ਹੀ ਖਾਣੀ ਹੈ ਤੁਸੀਂ।
ਮੈਂ ਇਹੀ ਦੱਸਣਾ ਚਾਹ ਰਹੀ ਹਾਂ, ਜਿਵੇਂ ਕੁਲਵੰਤ ਜੀ ਦੀ ਗੱਲ ਹੋਈ, ਕੁਲਵੰਤ ਜੀ ਦਾ ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਹੈ, ਬਹੁਤ ਸਾਲ ਹੋ ਗਏ ਹੈ ਨਾ ਇੰਡਸਟਰੀ ਦੇ ਵਿੱਚ, ਤੇ ਉਹਨਾਂ ਨੇ ਮੈਨੂੰ ਇੱਕੋ ਹੀ ਚੀਜ਼ ਕਹੀ, ਮਨੀ ਮੈਂ ਥੱਕ ਗਿਆ, ਮੈਨੂੰ ਦੱਸ ਮੈਂ ਹੋਰ ਕਿਹਨੂੰ ਬੁਲਾਣਾ। ਮੈਂ ਵੀ ਉਹਨਾਂ ਦੇ ਨਾਲ ਦਿਨ ਰਾਤ ਇੱਕ ਕਰਕੇ ਆਹ ਸ਼ੋਅ ਨੂੰ ਅੱਗੇ ਲੈ ਕੇ ਆਈ ਹਾਂ। ਉਹਨਾਂ ਨੇ ਸਪੈਸ਼ਲੀ ਦੱਸਿਆ ਵੀ ਆ। ਸੋ ਕਿਉਂਕਿ ਮੇਰਾ ਮੀਡੀਆ ਦੇ ਨਾਲ ਬਹੁਤ ਪਿਆਰ ਹੈ, ਤੇ ਸੁਰਿੰਦਰ ਜੀ ਨਾਲ ਇੰਨੇ ਸਾਲਾਂ ਦਾ ਰਿਸ਼ਤਾ ਹੈ ਜੀ, ਦੱਸ ਹੀ ਨਹੀਂ ਸਕਦੇ। ਮਤਲਬ ਇਹਨਾਂ ਨੇ ਮੈਨੂੰ ਸੀਰੀਅਸਲੀ ਬਹੁਤ ਬਹੁਤ ਸਪੋਰਟ ਕੀਤੀ ਹੈ, ਤੇ ਸ਼ਾਇਦ ਮਨੀ ਬੋਪਾਰਾਏ ਨੂੰ ਅੱਗੇ ਲਿਆਉਣ ਵਾਲੇ ਸੁਰਿੰਦਰ ਜੀ ਇੱਕ ਉਹ ਸੈਕਸ਼ਨ ਹੈਗੇ।
ਫੈਮਿਲੀ।
Thank you ਜੀ, thank you, thank you Tiger.
ਹਾਂਜੀ, thank you Surinder ji, thank you so much.
Thank you ਭਾਜੀ, thank you.
ਇਹ ਸਨ ਮਨੀ ਜੀ ਔਰ ਟਾਈਗਰ ਜੀ, ਜਿਨ੍ਹਾਂ ਨੇ ਇਸ ਸ਼ੋਅ ਦੇ ਪ੍ਰਤੀ ਜਿਹੜੀ ਹੈਗੀ ਆਪਣੀਆਂ ਸਾਰੀ ਟੀਮ ਨੂੰ ਜਿਹੜੀ ਹੈਗੀਆਂ ਸ਼ੁਭ ਕਾਮਨਾ ਦਿੱਤੀਆਂ। ਇਸੇ ਤਰ੍ਹਾਂ ਅਸੀਂ ਹੋਰ ਵੀ ਆਰਟਿਸਟ ਨਾਲ ਗੱਲ ਕਰਾਂਗੇ।